ਮੈਂ ਕਿਹਾ ਪਤਾ ਨਹੀਂ ਕਿੱਥੇ ਆ ਤੇ ਇੱਥੇ ਕੰਮ ਹਾਂ ਕਰੀ ਜਾਂਦੇ ਆ।
ਉਹ ਯਾਰ ਲੈਣ ਚ ਮੈਂ ਕਿਹਾ ਲਾ ਦਾਂ ਯਾਰ ਇਹਨਾਂ ਨੂੰ।
ਉਹ ਚੱਲ ਰਹਿਣ ਦੇਣੇ ਸੀ, ਫੇਰ ਨਿਆਣਿਆਂ ਨੇ ਗਾਂਹ ਪਿਛਾਂਹ ਕਰ ਦੇਣੇ ਆ।
ਉਹ ਚੱਲ ਕੋਈ ਗੱਲ ਨਹੀਂ, ਕਰ ਦਿੰਦੇ ਆ ਤੇ ਫੇਰ ਕਰ ਦਾਂਗੇ।
ਤੇ ਮੈਂ ਆਈ ਆ ਤੁਹਾਡੇ ਵੱਲ ਵੀ ਉਹ ਆਉਣਾ ਵਾ ਸਵੇਰੇ ਭਾਜੀ ਹੁਣਾਂ ਨੇ।
ਹਾਂ। ਆਹੋ, ਸਵੇਰੇ ਆਉਣਾ ਉਹਨਾਂ ਨੇ।
ਤੇ ਕਿੱਦਾਂ ਵਾ ਫਿਰ, ਕੀ ਕਰਨਾ ਵਾ ਅਰੇਂਜਮੈਂਟ? ਥੋੜਾ ਬਹੁਤਾ ਸਮਾਨ ਲਿਆ ਦੇਣਾ ਸੀ।
ਕੋਈ ਗੱਲ ਨਹੀਂ, ਤੂੰ ਮੈਨੂੰ ਲਿਖ ਦੇ ਹਾਂ।
ਆਹੋ।
ਤੇ ਮੈਂ ਲਿਆ ਦਿੰਦਾ ਤੈਨੂੰ ਸਬਜ਼ੀ ਭਾਜੀ ਵੀ, ਤੇ ਜਿਹੜਾ ਕੋਈ ਚਾਹ ਪਾਣੀ ਨਾਲ ਰੱਖਣਾ ਉਹ ਵੀ ਲਿਆ ਦਿੰਦਾ।
ਆਹੋ ਚੱਲ ਇਹ ਆ ਵੀ ਰਲ ਮਿਲ ਕੇ ਹੀ ਕਰ ਲੈਣਾ ਆ। ਸੰਦੀਪ ਭਾਬੀ ਬਥੇਰੇ ਚੰਗੇ ਆ।
ਉਹ ਆਹੋ, ਉਹਨੇ ਆ ਜਾਣਾ ਵਾ ਸੰਦੀਪ ਨੇ ਨਾਲ, ਤੇ ਉਹਨੂੰ ਡਾਲੀ ਫਿਰ।
ਨਹੀਂ ਨਹੀਂ, ਉਹ ਵਿਚਾਰੀ ਬੜੀ ਚੰਗੀ ਆ, ਉਹਨੇ ਨਾ ਨਹੀਂ ਮੈਨੂੰ ਕਰਨੀ।
ਆਹੋ।
ਤੇ ਕੋਈ ਨਹੀਂ, ਮੈਨੂੰ ਤੁਸੀਂ ਟਾਈਮ ਨਾਲ ਲਿਆ ਦਿਓ ਸਮਾਨ ਸਾਰਾ, ਤੇ ਫਿਰ ਇਹ ਵੀ ਨਾਲ ਉਹ ਬਣਵਾ ਦੇਣਗੇ।
ਕੋਈ ਗੱਲ ਨਹੀਂ, ਤੂੰ ਮੈਨੂੰ ਲਿਖ ਦੇ ਹਾਂ, ਜਿਹੜਾ ਸਮਾਨ ਸਵੇਰੇ ਲਿਆਉਣ ਵਾਲਾ ਉਹ ਮੈਂ ਸਵੇਰੇ ਲਿਆ ਦੂੰਗਾ, ਤੇ ਜਿਹੜਾ ਹੁਣ ਲਿਆਉਣ ਵਾਲਾ ਹੁਣ ਲਿਆ ਦਿੰਦਾ।
ਠੀਕ ਆ। ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਲਿਖ ਕੇ ਦੇ ਦਿੰਨੀ ਆ ਤੇ ਫਿਰ ਤੁਸੀਂ ਲਿਆ ਦਿਓ ਜਾ ਕੇ ਹੈਂ।
ਆਹੋ। ਉਹ ਚੱਲ ਇਹ ਆ ਪਰਿਵਾਰ ਇਕੱਠਾ ਹੋ ਗਿਆ ਵਾ, ਹੋਰ ਸਾਨੂੰ ਕੀ ਚਾਹੀਦਾ ਵਾ।
ਉਹ ਨਹੀਂ ਨਹੀਂ, ਚਲੋ ਬੜਾ ਵਧੀਆ ਹੋਇਆ ਆ।
ਆਹੋ।
ਨਾਲੇ ਜਿੱਦਾਂ ਤੁਸੀਂ ਮੈਨੂੰ ਦੱਸਿਆ ਨਾ ਪਹਿਲਾਂ ਵੀ ਇੱਦਾਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਆ, ਤੇ ਇੱਦਾਂ ਦੇ ਪਰਿਵਾਰ ਇਕੱਠਾ ਹੋਣਾ ਨਾ ਬੜਾ ਹੀ ਔਖਾ ਆ।
ਹੂੰ ਹੂੰ ਓਏ ਆਹੋ।
ਤੇ ਚਲੋ ਫਿਰ ਵੀ ਨਾ ਵਾਹਿਗੁਰੂ ਨੇ ਬਹੁਤ ਵਧੀਆ ਕੀਤਾ ਆ ਕਿ ਸਾਰੇ ਰਲ ਮਿਲ ਕੇ ਹੋ ਰਹਿਣ ਗਾੜੀ।
ਉਹ ਚੱਲ ਕੋਈ ਗੱਲ ਨਹੀਂ। ਤੇ ਤੂੰ ਮੈਨੂੰ ਲਿਖ ਦੇ ਹਾਂ ਸਮਾਨ, ਤੇ ਮੈਂ ਤੈਨੂੰ ਲਿਆ ਦਿੰਦਾ, ਦੋ ਕੁ ਰਹਿ ਗਏ, ਮੈਂ ਲਾ ਕੇ ਤੇ ਆ ਗਿਆ ਈ।
ਚਲੋ ਠੀਕ ਆ,
ਆਹੋ।
ਆ ਜਿਓ ਹੁਣ ਛੇਤੀ।
ਆ ਗਿਆ ਆ ਗਿਆ ਬਸ।
ਤੁਸੀਂ ਅਖਬਾਰ ਪੜ੍ਹਨ ਡਏ ਜੇ, ਮੈਂ ਤੁਹਾਡੇ ਨਾਲ ਸਲਾਹ ਕਰਨੀ ਸੀ ਵੀ ਉਧਰ ਪ੍ਰਾਹੁਣੇ ਆਉਣੇ ਆ ਲਵਲੀ ਕੇ ਘਰ।
ਅੱਛਾ, ਭਾਜੀ ਹੋਣਾ ਵੀ ਆਉਣਾ ਨਾਲ?
ਆਹੋ, ਜੋਤ ਹੁਣਾਂ ਵੀ ਦੋਵਾਂ ਜਾਣੇ ਆਉਣਾ ਵਾ, ਭਾਜੀ ਹੁਣਾਂ ਵੀ ਆਉਣਾ ਵਾ।
ਅੱਛਾ। ਤਾਂ ਤੂੰ ਇਦਾਂ ਕਰਨਾ, ਸੰਦੀਪ ਨੂੰ ਭੇਜ ਦੇਣਾ ਸੀ ਉਹਨਾਂ ਦੇ ਘਰ।
ਸੰਦੀਪ ਨੂੰ ਤਾਂ ਮੈਂ ਸਵੇਰ ਦਾ ਹੀ ਭੇਜਤਾ ਸੀ, ਤੇ ਸੰਦੀਪ ਰੋਟੀ ਪਾਣੀ ਸਾਰਾ ਬਣਾ ਆਈ ਆ, ਸਬਜ਼ੀਆਂ ਬਣਾ ਆਈ ਆ, ਸਭ ਕੁਛ ਕਰ ਆਈ ਆ, ਤੇ ਫੁਲਕੇ ਲਾਉਣ ਵਾਲੇ ਆ।
ਅੱਛਾ।
ਉਹ ਕੋਈ ਗੱਲ ਨਹੀਂ, ਮੈਂ ਵੀ ਚਲ ਗਈ ਤੇ ਸਾਰਾ ਕੰਮ ਆਪਾਂ ਸਾਂਭ ਲੈਣਾ ਵਾ। ਤੇ ਜਦੋਂ ਪ੍ਰਾਹੁਣੇ ਆਉਣਗੇ ਨਾ, ਸਮੋਸੇ ਲੈ ਆਇਓ, ਨਾਲ ਹੋਰ ਕੋਈ ਚੀਜ਼ ਲੈ ਆਇਓ ਤੇ ਚਾਹ ਪਿਆਲ ਦਾਂਗੇ।
ਕੋਈ ਗੱਲ ਨਹੀਂ, ਲੈ ਆਵਾਂਗੇ।
ਤੇ ਮੇਰਾ ਇਰਾਦਾ ਇੱਕ ਵਾਰ ਨਾ ਹੋਈ ਆਉਂਦੇ, ਚਲ ਜਾਂਦੇ ਆਪਾਂ ਵੀ।
ਅਜੇ ਤੇ ਤੂੰ ਉਧਰੋਂ ਹੁਣ ਆਈ ਆ ਤੇ।
ਚੱਲ ਕੋਈ ਗੱਲ ਨਹੀਂ, ਹੁਣ ਉਹ ਵੀ ਰੁਪਿੰਦਰ ਵੀ ਇਹ ਹਾਲਤ ਵਾ, ਉਹਦੇ ਕੋਲ ਵੀ ਕੰਮ ਕਿੰਨਾ ਕੁ ਹੋਣਾ ਵਾ। ਫਿਰ ਲਾਗੇ ਮੈਂ ਤੇ ਸੰਦੀਪ ਨੇ ਹੀ ਕਰਨਾ ਵਾ, ਹੋਰ ਕਰਨ ਵਾਲਾ ਕਿਹੜਾ ਵਾ ਕੰਮ ਲਾਗੇ?
ਉਹ ਚੱਲ ਤੁਸੀਂ ਚੱਲ ਜਾਓ, ਮੈਂ ਉੱਥੇ ਕੀ ਕਰਨਾ ਵਾ? ਜੇ ਕੋਈ ਜੇ ਕੋਈ ਚੀਜ਼ ਲਿਆਉਣੀ ਹੋਊ ਤੇ ਆਪੇ ਇਹਨਾਂ ਦੱਸ ਦੇਣਾ ਲਵਲੀ ਨੇ।
ਲੈ ਦੱਸ, ਤੇ ਹੁਣ ਤੁਸੀਂ ਪ੍ਰਾਹੁਣੇ ਲਾਗੇ ਬਹਿਣਾ ਨਹੀਂਗਾ, ਇੱਥੇ ਘਰੇ ਬੈਠੇ ਰਹਿਣਾ ਵਾ।
ਉਹ ਜੇ ਪ੍ਰਾਹੁਣੇ ਆਉਣਗੇ ਫਿਰ ਮੈਂ ਚੱਲ ਜਾਊਂਗਾ।
ਚਲੋ ਠੀਕ ਆ, ਜਿੱਦਾਂ ਤੁਸੀਂ ਕਹਿੰਦੇ ਜੇ ਉਦਾਂ ਹੀ ਮੰਨ ਲੈਂਦੀ ਆ। ਤੁਸੀਂ ਤਾਂ ਕਿਸੇ ਦੀ ਗੱਲ ਮੰਨਣੀ ਨਹੀਂ ਹੁੰਦੀ ਬਸ।
ਉਹ ਨਹੀਂ ਨਹੀਂ, ਇਦਾਂ ਦੀ ਰਮਨ ਗੱਲ ਕੋਈ ਨਹੀਂ ਆ। ਬਾਕੀ ਇਹ ਆ ਵੀ ਜਿਹੜੀਆਂ ਹੁਣ ਪਿਛਲੀਆਂ ਗੱਲਾਂ ਵਾ ਨਾ, ਉਹਨਾਂ ਨੂੰ ਭੁਲਾ ਕੇ ਤੇ ਤੂੰ ਉਹਨਾਂ ਦੇ ਨਾਲ ਸਾਰੇ ਕੰਮ ਕਰਾਉਣੇ ਆ।
ਲੈ ਦੱਸ, ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ? ਪਿਛਲੀਆਂ ਗੱਲਾਂ ਭੁਲਾ ਕੇ ਫੇਰ ਮੈਂ ਰਿਸ਼ਤਾ ਕਰਵਾਇਆ ਸੀ, ਤੇ ਮੈਨੂੰ ਇੰਨਾ ਸਕੂਨ ਹੁਣ ਮਿਲ ਗਿਆ ਵਾ ਵੀ ਜਿੱਦਾਂ ਲਵਲੀ ਨੂੰ ਮੈਂ ਰਿਸ਼ਤਾ ਆਪਣੇ ਹੱਥੀਂ ਕਰਵਾਇਆ ਵਾ ਨਾ, ਮਰਨ ਤੱਕ ਕੋਈ ਗੱਲ ਵੀ ਉਹਨੂੰ ਕਹੂੰਗੀ ਨਾ ਵੀ ਲਵਲੀ ਆਹ ਗੱਲ ਏਦਾਂ ਵਾ, ਉਹ ਮੈਨੂੰ ਨਾ ਨਹੀਂ ਕਰ ਸਕਦਾ। ਸਾਰੇ ਕੰਮ ਉਹ ਗਾੜੀ ਹੋ ਕੇ ਕਰੂਗਾ।
ਉਹ ਰਮਨ, ਉਹ ਤੇ ਦੋਵੇਂ ਭੈਣ ਭਰਾ ਸਹੀ ਸੀ, ਪਰ ਸਾਡੇ ਦਿਮਾਗ 'ਚ ਫਰਕ ਪੈ ਗਿਆ ਸੀ ਨਾ।
ਚੱਲ ਕੋਈ ਗੱਲ ਨਹੀਂ, ਹੁਣ ਨਾ ਜਿੱਦਾਂ ਦਾ ਟਾਈਮ ਆਉਣ ਡਿਆ ਵਾ, ਮੈਂ ਤਾਂ ਹੱਥ ਜੋੜਨ ਡਈ ਆ, ਚੱਲ ਸੁੱਖ ਸੁੱਖਾਂ ਦਾ ਟਾਈਮ ਆਵੇ ਉਹਨਾਂ ਤੇ।
ਆਹੋ, ਇਹ ਤਾਂ ਗੱਲ ਹੈ ਹੀ ਆ।
ਹੁਣ ਅਗਮ ਸਕੂਲ ਜਾਣ ਡਿਆ ਪਿਆ ਵਾ ਤੇ ਉਧਰ ਵੀ ਰੌਣਕ ਹੋ ਜੂਗੀ, ਕਦੀ ਇੱਧਰ ਆ ਗਿਆ ਕਦੀ ਉੱਧਰ ਚਲ ਗਿਆ, ਚੱਲ ਟਾਈਮ ਲੰਘ ਜਿਆ ਕਰਨਾ ਵਾ।
ਓਏ ਆਹੋ, ਦਿਲ ਲੱਗਾ ਰਹੂਗਾ।
ਆਹੋ, ਉੱਥੇ ਵੀ ਹੁਣ ਲਾਗੇ ਜਾਣਾ ਹੀ ਪੈਣਾ ਵਾ। ਹੁਣ ਜਾਂ ਤੇ ਉਹਨਾਂ ਦੀ ਮੰਮੀ ਹੁੰਦੀ ਤੇ ਫਿਰ ਤਾਂ ਕੋਈ ਗੱਲ ਨਹੀਂ ਸੀ, ਹੁਣ ਮੈਂ ਵੀ ਨਾ ਜਾਵਾਂ ਫਿਰ ਲੋਕਾਂ ਨੇ ਗੱਲਾਂ ਕਰਨੀਆਂ, ਵੇਖ ਲਾ ਤਾਈ ਬਣ ਕੇ ਦੱਸਿਆ ਵਾ ਨਾ, ਸਾਰੇ ਕੰਮ ਵੇਖਣੇ ਪੈਂਦੇ ਆ।
ਉਹ ਤੂੰ ਸਗੋਂ ਆਪ ਭੱਜ ਭੱਜ ਕੇ ਕੰਮ ਕਰ, ਉਹਨਾਂ ਨੂੰ ਮਹਿਸੂਸ ਹੀ ਨਾ ਹੋਏ ਇਹ ਗੱਲ।
ਤਾਂ ਹੀ ਤੁਹਾਨੂੰ ਮੈਂ ਕਹਿਣ ਡਈ ਆ, ਤਾਂ ਹੀ ਕਹਿਣ ਡਈ ਆ ਨਾ ਵੀ ਦੋਵੇਂ ਜਾਣੇ ਚੱਲ ਜਾਈਏ। ਸੰਦੀਪ ਆਪਣੇ ਸਾਰੇ ਕੰਮ ਕਰਕੇ ਤੇ ਆ ਗਈ ਆ, ਕੋਈ ਗੱਲ ਨਹੀਂ ਤਿਆਰ ਹੋ ਕੇ ਬਾਅਦ ਚ ਆ ਜਾਊਗੀ। ਨਾਲੇ ਮੈਂ ਗੱਲ ਕਰਨੀ ਸੀਗੀ ਵੀ ਰੁਪਿੰਦਰ ਨੂੰ ਕੱਪੜੇ ਥੋੜੇ ਜਿਹੇ ਲਿਆ ਦਿੰਦੇ, ਹੁਣ ਸਿਆਲ ਆ ਗਿਆ ਵਾ, ਸਿਆਲ ਵਾਲੇ ਕੱਪੜੇ ਚਾਹੀਦੇ ਉਹਨੂੰ ਖੁੱਲੇ ਖੁੱਲੇ, ਤੇ ਉਹ ਕਿਹਦੇ ਨਾਲ ਜਾਊਗੀ ਸ਼ਹਿਰ ਹੁਣ ਤੇ ਕਿੱਦਾਂ ਲਿਆਊਗੀ?
ਅ- ਰਮਨ ਤੂੰ ਹੀ ਜਾ ਉਹਦੇ ਨਾਲ, ਹੁਣ ਮੈਂ ਜਾਂਦਾ ਚੰਗਾ ਲੱਗਣਾ?
ਉਹਨੂੰ ਵਿਚਾਰੀ ਨੂੰ ਕਿੱਥੇ ਖੜਨਾ ਵਾ। ਮੇਰਾ ਤੇ ਇਰਾਦਾ ਸੀ ਆਪਾਂ ਦੋਵੇਂ ਜਾਣੇ ਚੱਲ ਜਾਂਦੇ, ਜਾਂ ਮੈਂ ਲਵਲੀ ਨੂੰ ਆਨੀ ਆ ਵੀ ਤੂੰ ਮੇਰੇ ਨਾਲ ਚੱਲ, ਤੇ ਚੱਲ ਜਾ ਕੇ ਤੇ ਦੋ ਤਿੰਨ ਸੂਟ ਉਹਨੂੰ ਲਿਆ ਦਿੰਦੀ ਗਰਮ।
ਚੱਲ ਮੈਂ ਲਵਲੀ ਨਾਲ ਕਰਦਾ ਸਲਾਹ, ਜੇ ਲਵਲੀ ਕਹੂਗਾ ਵੀ ਤੁਸੀਂ ਚੱਲ ਜਾਓ ਤਾਇਆ ਜੀ ਤੇ ਫਿਰ ਅਸੀਂ ਦੋਵੇਂ ਜੀ ਜਾ ਕੇ ਲੈ ਆਵਾਂਗੇ, ਤੇ ਜੇ ਕਹੂਗਾ ਮੈਂ ਚੱਲ ਜਾਣਾ ਤਾਈ ਨਾਲ ਤਾਂ ਵੀ ਉਹਨੂੰ ਪੁੱਛ ਲੈਣਾ ਕਿੱਦਾਂ ਕਰਨੀ ਹੈ।
ਚੱਲ ਕੋਈ ਗੱਲ ਨਹੀਂ, ਆਉਣਾ ਵਾ ਜੋਤ ਨੇ ਵੀ, ਉਹਨੂੰ ਪੁੱਛ ਲੈਣੀ ਆ ਵੀ ਨਹੀਂ ਤੇ ਅਸੀਂ ਦੋਵੇਂ ਜਾਣੀਆਂ ਚੱਲ ਜਾਂਦੇ ਆ ਲਵਲੀ ਦੇ ਨਾਲ, ਤੇ ਜਾਂ ਤੁਹਾਨੂੰ ਲੈ ਜਾਂਗੇ ਨਾਲ।
ਚੱਲ ਕਰ ਲਿਓ ਸਲਾਹ, ਜੋ ਵੀ ਹੋਊਗੀ ਫਿਰ ਮੈਨੂੰ ਦੱਸ ਦਿਓ ਤੇ ਉੱਦਾਂ ਹੀ ਕਰ ਲਾਂਗੇ।
ਆਹੋ, ਤੇ ਨਾਲੇ ਨਾ ਮੇਰੀ ਗੱਲ ਸੁਣੋ, ਜਿਹੜੇ ਲਵਲੀ ਨੇ ਪੈਸੇ ਦਿੱਤੇ ਸੀ ਨਾ ਉਹਨੂੰ ਵਾਪਸ ਕਰ ਦਿਓ, ਚੰਗੇ ਨਹੀਂ ਲੱਗੀਦਾ, ਉਹ ਤੇ ਨਿਆਣਾ ਸੀ, ਅਸੀਂ ਸਿਆਣੇ ਬਿਆਣੇ ਆ। ਹੁਣ ਦਲਜੀਤ ਆ ਗਿਆ ਵਾ ਘਰ, ਤੁਸੀਂ ਕਹੋਗੇ ਦਲਜੀਤ ਨੂੰ ਕਿ ਜਾਂ ਮੈਂ ਕਵਾਂ ਵੀ ਸਾਡੇ ਕੋਲ ਤਾਂ ਉਹਨੇ ਪੈਸੇ ਫੜਨੇ ਨਹੀਂਗੇ, ਤੇ ਦਲਜੀਤ ਤੂੰ ਉਹਨੂੰ ਫੜਾ ਦੇ।
ਚੱਲ ਮੈਂ ਹੀ ਕਰ ਲੈਣਾ ਉਹਦੇ ਨਾਲ ਗੱਲਬਾਤ ਦਲਜੀਤ ਨਾਲ ਵੀ ਅਸੀਂ ਦਸ ਹਜ਼ਾਰ ਰੁਪਈਆ ਦੇਣਾ ਉਹਦਾ।
ਆਹ ਕੋਈ ਨਹੀਂ ਕਹਿ ਦਿਓ, ਕਿਉਂਕਿ ਉਹਨੇ ਸਾਡੇ ਕੋਲ ਫੜਨੇ ਨਹੀਂਗੇ ਤੇ ਆਪੇ ਦਲਜੀਤ ਫੜਾਊਗਾ ਉਹਨੂੰ ਵੀ ਲੈ ਲੱਲਾ। ਤੇ ਮੈਂ ਹੁਣ ਫਿਰ ਚੱਲੀ ਜੇ।
ਤੂੰ ਚੱਲ ਫਿਰ, ਮੈਂ ਵੀ ਆ ਜਾਂਦਾ ਉੱਥੇ ਹੀ।
ਚਲੋ ਠੀਕ ਆ।
ਗੱਲ ਤੇ ਰਮਨ ਦੀ ਵੀ ਠੀਕ ਵਾ ਕਿ ਜੇ ਤੇ ਉਹਦਾ ਮਾਂ ਪਿਓ ਹੁੰਦੇ ਤੇ ਫਿਰ ਤੇ ਕੋਈ ਗੱਲ ਨਹੀਂ, ਹੁਣ ਕੰਮ ਕਾਰ ਸਾਰਾ ਸਾਨੂੰ ਕਰਨਾ ਪੈਣਾ। ਚੱਲ ਇਹ ਵੀ ਗਈ ਹੈ, ਮੈਂ ਵੀ ਚੱਲਦਾ ਮਗਰੇ ਫਿਰ।
ਹਾਂਜੀ ਹਾਂਜੀ ਭਾਜੀ, ਕੋਈ ਗੱਲ ਨਹੀਂ, ਕੱਲ੍ਹ ਜਾਂ ਪਰਸੋਂ ਆ ਕੇ ਨਾ ਸ਼ਹਿਰ ਮਿਲਦਾ ਮੈਂ ਤੁਹਾਨੂੰ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਉੱਥੇ ਬਹਿ ਕੇ ਨਾ ਗੱਲ ਕਰ ਲਾਂਗੇ। ਹਾਂਜੀ ਹਾਂਜੀ, ਘਰ ਸਭ ਵਧੀਆ, ਠੀਕ ਠਾਕ। ਠੀਕ ਹੈ ਠੀਕ ਹੈ ਜੀ, ਕੋਈ ਗੱਲ ਨਹੀਂ, ਕੱਲ੍ਹ ਨੂੰ ਮਿਲਦੇ ਹਾਂ। ਠੀਕ ਹੈ।
ਕਿਹਦਾ ਫੋਨ ਆਉਣ ਡਿਆ?
ਉਹ ਵੀਰ ਦਾ ਫੋਨ ਆਉਂਦਾ ਸ਼ਹਿਰੋਂ।
ਅੱਛਾ ਅੱਛਾ।
ਹਾਂਜੀ।
ਤੇ ਮੈਂ ਉੱਧਰ ਗਈ ਸੀ ਰੁਪਿੰਦਰ ਵੱਲ, ਕੰਮ ਕੁਮ ਕਰਕੇ ਆਈ ਆ, ਪ੍ਰਾਹੁਣੇ ਆਉਣੇ ਆ ਨਾ, ਤੇ ਕੰਮ ਤੇ ਮੈਂ ਸਾਰਾ ਕਰ ਆਈ ਆ, ਤੇ ਮੈਂ ਕਿਹਾ ਚੱਲ ਬਾਅਦ ਚ ਚੱਲਦੇ ਆ, ਪ੍ਰਾਹੁਣੇ ਤੇ ਠਹਿਰ ਕੇ ਹੀ ਆਉਣੇ ਆ।
ਇਹ ਅੱਛਾ ਅੱਛਾ। ਹਾਂਜੀ, ਦੱਸਿਆ ਤੁਸੀਂ ਮੈਨੂੰ। ਅੱਛਾ। ਕਿੰਨਾ ਕੁ ਟਾਈਮ ਲੱਗ ਜਾਣਾ?
ਹਜੇ ਕਹਿਣ ਡੇ ਘੰਟਾ ਕੁ ਲੱਗ ਹੀ ਜਾਣਾ ਵਾ।
ਠੀਕ ਹੈ, ਪੁੱਛਿਆ ਲਵਲੀ ਨੇ?
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ, ਚਲੋ ਇਹ ਵਧੀਆ ਵਾ, ਇਕੱਠੀਆਂ ਰਲ ਮਿਲ ਕੇ ਕੰਮ ਕਰ ਲਿਆ ਵਾ, ਹਨਾ?
ਹਾਂਜੀ ਹਾਂਜੀ। ਨਹੀਂ ਨਹੀਂ, ਵਧੀਆ ਵਾ, ਸਹੀ ਗੱਲ ਇਹ ਤੇ ਹੈ ਵਾ।
ਕਿੱਥੇ ਵਿਚਾਰੀ ਇਕੱਲੀ ਨੂੰ ਲੱਗੀ ਰਹਿਣਾ ਸੀ ਉਹਨੇ, ਹਨਾ?
ਚਲੋ ਹੁਣ ਉਹਨੂੰ ਲੋੜ ਸੀ ਤੇ ਮੈਨੂੰ ਸੱਦ ਲਿਆ ਉਹਨੇ, ਜਦੋਂ ਮੈਨੂੰ ਲੋੜ ਹੋਊਗੀ ਤੇ ਮੈਂ ਸੱਦ ਲੂੰਗੀ।
ਉਹ ਇਦਾਂ ਹੀ ਆ ਸੰਦੀਪ, ਰਲ ਮਿਲ ਕੇ ਰਹਿਣਾ ਚਾਹੀਦਾ ਵਾ।
ਸਹੀ ਗੱਲ ਆ, ਪਿਆਰ ਨਾਲ ਰਹਿਣਾ ਚਾਹੀਦਾ ਆ।
ਸਹੀ ਗੱਲ।
ਲੜਾਈਆਂ ਦੇ ਵਿੱਚ ਤੇ ਕੁਛ ਨਹੀਂ ਰੱਖਿਆ।
ਉਹ ਨਾ ਨਾ, ਕੁਝ ਨਹੀਂ ਰੱਖਿਆ ਇਹਨਾਂ ਗੱਲਾਂ 'ਚ।
ਹੁਣ ਅਸੀਂ ਇਦਾਂ ਕੀਤਾ ਸੀ ਨਾ ਤੇ ਕੀ ਬਣਿਆ? ਕੁਝ ਨਹੀਂ ਨਾ ਬਣਿਆ ਘਰ ਦਾ।
ਕੁਝ ਨਹੀਂ, ਕੁਝ ਨਹੀਂ ਬਣਿਆ।
ਇਹ ਗੱਲ ਸਹੀ ਹੈ ਨਾ?
ਸਹੀ ਗੱਲ ਹੈ।
ਰਿਸ਼ਤੇ ਨਾ ਡੂੰਘੇ ਹੋਣੇ ਚਾਹੀਦੇ, ਖੋਖਲੇ ਨਹੀਂ ਹੋਣੇ ਚਾਹੀਦੇ।
ਸਹੀ ਗੱਲ ਵਾ, ਰਲ ਮਿਲ ਕੇ ਰਹਿੰਦੇ ਆ ਤੇ ਕਿੰਨਾ ਵਧੀਆ ਲੱਗਣ ਡਿਆ, ਕਿੰਨੀ ਸੋਹਣੀ ਜ਼ਿੰਦਗੀ ਹੈ।
ਹਾਂਜੀ, ਹੁਣ ਮੰਮੀ ਹੁਣੀ ਵੀ ਕਿੰਨੇ ਖੁਸ਼ ਹੁੰਦੇ ਆ, ਸਾਰਾ ਕੰਮ ਘਰ ਦਾ ਕਰੀਦਾ ਵਾ।
ਇਹ ਵੀ ਅਗਮ ਵੀ ਵੇਲਾ ਸਕੂਲੇ ਜਾਣ ਡਿਆ ਪਿਆ ਵਾ, ਹਨਾ?
ਹਾਂਜੀ, ਨਾਲੇ ਅਗਮ ਤੋਂ ਚੇਤਾ ਆਇਆ ਕਿ ਟਾਈਮ ਨਾਲ ਸਕੂਲੋਂ ਲੈ ਆਇਓ ਉਹਨੂੰ।
ਕੋਈ ਗੱਲ ਨਹੀਂ, ਪ੍ਰਾਹੁਣੇ ਦੇ ਆਉਣ ਤੋਂ ਪਹਿਲਾਂ ਪਹਿਲਾਂ ਉਹਨੇ ਲੈ ਆਉਣਾ ਉਹਨੂੰ, ਠੀਕ ਹੈ ਨਾ?
ਹਾਂਜੀ ਹਾਂਜੀ, ਇਹ ਨਾ ਬਾਅਦ ਚ ਅਸੀਂ ਪ੍ਰਾਹੁਣੇ ਚ ਰੁੱਝ ਜਾਈਏ ਤੇ ਉਹਦਾ ਚੇਤਾ ਭੁੱਲ ਜੇ।
ਸੰਦੀਪ, ਇਹ ਸਭ ਕੁਛ ਨਾ ਲਵਲੀ ਕਰਕੇ ਹੋਇਆ ਵਾ। ਜੇ ਸਾਡੇ ਟੱਬਰ 'ਚ ਲਵਲੀ ਨਾ ਨਾ ਹੁੰਦਾ ਤਾਂ ਅਸੀਂ ਵਾਕਈ ਰਹਿਣਾ ਸਾਰੀ ਉਮਰ।
ਸਹੀ ਗੱਲ ਵਾ। ਇੰਨਾ ਕਿ ਚੱਲ ਸ਼ੁਕਰ ਆ ਭਾਜੀ ਚੱਲ ਗਏ ਸਾਨੂੰ ਲੈਣ, ਜੇ ਨਾ ਲੈਣ ਜਾਂਦੇ ਤੇ ਫੇਰ।
ਉਹ ਵਿਚਾਰੇ ਨੇ ਨਾ ਆਪਣੀ ਛੁੱਟੀ ਨਾ ਸਾਰੀ ਸਾਡੇ ਇਹੋ ਕੰਮ 'ਚ ਕੱਢ- ਕੱਢਤੀ ਸੀ।
ਚਲੋ ਰਿਸ਼ਤਾ ਕਰਾਇਆ, ਚਲੋ ਵਧੀਆ ਹੋ ਗਿਆ, ਉਹਨੂੰ ਵੀ ਕੁੜੀ ਚੰਗੀ ਮਿਲ ਗਈ ਆ।
ਇਹ ਮੰਮੀ ਨੂੰ ਰਿਸ਼ਤਾ ਕਰਾਤਾ ਨਾ, ਉਹਨੂੰ ਵੀ ਹੋ ਗਿਆ ਕਿ ਤਾਇਆ ਤਾਈ ਜੀ ਮੇਰੇ ਮੰਮੀ ਡੈਡੀ ਆ।
ਹਾਂਜੀ
ਆ ਵੀ ਵਧੀਆ ਹੋ ਗਿਆ ਵਾ, ਮੇਰੇ ਮੰਮੀ ਡੈਡੀ ਨੇ ਨਾ ਆਪ ਰਿਸ਼ਤਾ ਕਰਾਇਆ ਲਵਲੀ ਦਾ।
ਹਾਂਜੀ,
ਉਹਨੂੰ ਇਹ ਹੋ ਗਿਆ ਵਾ, ਮੇਰੇ ਤਾਇਆ ਤਾਈ ਨਹੀਂ ਮੰਮੀ ਡੈਡੀ ਆ ਇਹ।
ਚਲੋ ਜੇ ਭਾਜੀ ਚੰਗੇ ਆ ਨਾ, ਰੱਬ ਨੇ ਆਉਂਦਿਆਂ ਸੁਣ ਲਈ ਉਹਨਾਂ ਦੀ।
ਇਹ ਵਧੀਆ ਵਾ, ਕੱਲ੍ਹ ਨੂੰ ਉਹਦੇ ਘਰ ਵੀ ਜੀ ਹੋ ਜਾਊਗਾ, ਕਿੰਨਾ ਵਧੀਆ ਲੱਗਣਾ ਵਾ। ਨਿੱਕਾ ਜਿਹਾ ਫੇਰ ਖੇਡੂ ਸਾਡੇ ਘਰ, ਕਦੀ ਉਧਰ ਚਲ ਗਿਆ, ਕਦੀ ਇੱਧਰ ਆ ਗਿਆ।
ਹਾਂਜੀ, ਸਹੀ ਗੱਲ, ਕਿੰਨੀ ਖੁਸ਼ੀ ਹੋਣੀ ਹੈ ਜਦੋਂ ਸਾਡੇ ਘਰ ਅਗਮ ਹੋਇਆ, ਸਾਨੂੰ ਕਿੰਨੀ ਖੁਸ਼ੀ ਹੋਈ ਸੀ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ। ਚੱਲ ਕੋਈ ਗੱਲ ਨਹੀਂ, ਇਹ ਆ ਵੀ ਇੱਦਾਂ ਹੱਸਦੇ ਖੇਡਦੇ ਰਹੀਏ, ਵਧੀਆ ਟਾਈਮ ਲੰਘੀ ਜਾਣਾ ਵਾ, ਹਨਾ?
ਹਾਂਜੀ ਹਾਂਜੀ,
ਸਾਰੇ ਹੀ ਖੁਸ਼ ਹੋਣ। ਭੂਆ ਜੀ ਹੁਣੀ ਆਉਂਦੇ ਆ, ਜੁਬਨ ਭਾਈ ਹੁਣੀ ਆਉਂਦੇ ਆ, ਕਿੰਨੇ ਖੁਸ਼ ਹੋ ਕੇ ਮਿਲਦੇ ਸਾਰੇ ਜਣੇ, ਹਨਾ?
ਚਲੋ ਤੁਸੀਂ ਵੀ। ਹਾਂਜੀ ਹਾਂਜੀ, ਤੁਸੀਂ ਵੀ ਤਿਆਰ ਹੋ ਜਾਓ, ਫਿਰ ਆਪਾਂ ਉੱਧਰ ਜਾਣਾ, ਪ੍ਰਾਹੁਣੇ ਆਉਣੇ ਆ।
ਇੱਕ ਗੱਲ ਇਹ ਵੀ ਆ ਵੀ ਜੋਤ ਵੀ ਨਾ ਸੌਖੇ ਘਰ ਵਾ, ਜੋਬਨ ਭਾਜੀ ਬਹੁਤ ਚੰਗੇ ਆ, ਹਨਾ?
ਹਾਂਜੀ, ਇਹ ਤੇ ਗੱਲ ਹੈ। ਹਾਂਜੀ ਹਾਂਜੀ, ਨਹੀਂ ਨਹੀਂ, ਜੇ ਉਹੋ ਜਿਹਾ ਜਵਾਈ ਹੁੰਦਾ ਤੇ ਕੀ ਲੋੜ ਸੀ ਉਹਨੂੰ ਜਾਣ ਦੀ?
ਉਹ ਸਹੀ ਗੱਲ ਆ, ਕੌਣ ਤਰਲੇ ਮਾਰਦਾ ਆ ਨਹੀਂ ਤੇ।
ਉਹਨੇ ਕਹਿਣਾ ਸੀ, ਮੈਨੂੰ ਕੀ ਲੋੜ ਆ ਤੀਜੇ ਥਾਂ ਜਾਣ ਦੀ।
ਉਹ ਨਹੀਂ ਨਹੀਂ, ਉਹਨਾਂ ਨੇ ਪੂਰਾ ਸਾਥ ਦਿੱਤਾ ਸਾਨੂੰ ਕਰ ਲਿਆ ਚ, ਹਨਾ?
ਹਾਂਜੀ, ਇਹ ਤੇ ਗੱਲ ਹੈ ਵਾ।
ਚਲੋ ਇਹ ਆ, ਜਿੱਦਾਂ ਇਹ ਲਵਲੀ ਦੀ ਭੈਣ ਵਾ, ਉਦਾਂ ਹੀ ਸਾਡੀ ਭੈਣ ਵਾ ਨਾ।
ਨਹੀਂ ਨਹੀਂ, ਅਸੀਂ ਪੂਰਾ ਮਿਲਿਆ ਕਰਨਾ ਵਾ ਜਿੱਦਾਂ ਉਹ ਭਾਜੀ ਮਿਲਦੇ ਆ।
ਨਹੀਂ ਨਹੀਂ, ਵਧੀਆ ਮਿਲਦੇ ਆ। ਉਦੋਂ ਗਏ ਸੀ ਆਪਾਂ, ਕਿੰਨਾ ਕੁ ਲੈ ਕੇ ਗਏ ਉੱਥੇ, ਹਨਾ?
ਹਾਂਜੀ ਹਾਂਜੀ, ਇਹ ਤੇ ਗੱਲ ਹੈ ਵਾ।
ਅੱਗੇ ਵੀ ਇਦਾਂ ਹੀ ਰਹਿਣਾ, ਠੀਕ ਆ ਉਹਨਾਂ ਨਾਲ।
ਉਹਨਾਂ ਦਾ ਸੁਭਾਅ ਵੀ ਚੰਗਾ ਵਾ।
ਇਹਨੇ ਦੋਵੇਂ ਜੀ ਚੰਗੇ ਆ, ਠੀਕ ਹੈ ਨਾ?
ਹਾਂਜੀ
ਚਲੋ ਠੀਕ ਆ, ਮੈਂ ਵੀ ਹੋ ਜਾ ਫਿਰ ਤਿਆਰ, ਚੱਲੀਏ ਫਿਰ।
ਹਾਂਜੀ, ਚਲੋ।
ਉਹ ਕਿੰਨਾ ਟਾਈਮ ਹੋ ਗਿਆ, ਮੈਂ ਕਦੋਂ ਦਾ ਆਖਣ ਡਿਆ ਤਿਆਰ ਹੋ ਜਾ, ਅਜੇ ਤੱਕ ਤਿਆਰ ਹੀ ਨਹੀਂ ਹੋਏ।
ਤਿਆਰ ਤਾਂ ਮੈਂ ਹੋ ਗਈ ਆ, ਦੱਸੋ।
ਹੂੰ ਉਧਰ ਜਾਣਾ ਨਹੀਂਗਾ, ਕਿੰਨਾ ਟਾਈਮ ਹੋ ਗਿਆ ਵਾ, ਤਿਆਰ ਹੁੰਦਿਆਂ ਬੜਾ ਟਾਈਮ ਲਾਤਾ।
ਮੈਂ ਤਾਂ ਤਿਆਰ ਹੀ ਆ, ਦੋ ਮਿੰਟ 'ਚ ਤਿਆਰ ਹੋ ਗਈ ਆ, ਟਾਈਮ ਕਿੱਥੇ ਲੱਗਾ?
ਅੱਛਾ, ਇੱਦਾਂ ਕਰੀਂ, ਨਾਲ ਥੋੜ੍ਹੇ ਜਿਹੇ ਨਾ ਪੈਸੇ ਲੈ ਲਈ, ਠੀਕ ਆ?
ਹਾਂਜੀ। ਹੂੰ।
ਉੱਧਰ ਜਾਣਾ ਤਾਂ ਹੈਗਾ ਵਾ, ਉਹ ਸੌ ਥਾਈਂ ਲੋੜ ਹੁੰਦੀ ਹੈ ਉਹਨਾਂ ਨਿਆਣਿਆਂ ਨੂੰ।
ਪੈਸੇ ਲੈ ਲਾ। ਹਾਂ।
ਹੁਣ ਲਵਲੀ ਨਾ ਮੰਗੇ ਤੇ ਵੱਖਰੀ ਗੱਲ ਆ, ਚੱਲ ਆਪਣੇ ਕੋਲ ਲੈ ਲਈ, ਕਿਤੇ ਲੋੜ ਪੈ ਜਾਂਦੀ ਹੈ ਤਾਂ ਉਹਨੂੰ ਦੇ ਦਾਂਗੇ, ਠੀਕ ਹੈ ਨਾ? ਕਿਤੇ ਵਰਤਣੇ ਹੁੰਦੇ ਆ।
ਨਹੀਂ, ਇਦਾਂ ਹੀ ਕਰ ਲੈਣੀ ਆ।
ਹੂੰ
ਵੈਸੇ ਨਾ ਥੋੜ੍ਹੇ ਜਿਹੇ ਨਾਲ ਲੈ ਹੀ ਜਾਂਦੇ ਆ, ਉੱਥੇ ਰੁਪਿੰਦਰ ਨੂੰ ਫੜਾ ਦਾਂਗੇ ਚੋਪਰ ਕੇ, ਹਨਾ, ਵੀ ਜੇ ਲੋੜ ਹੋਊਗੀ ਤਾਂ ਵਰਤ ਲੈਣਗੇ।
ਆਹ ਇੱਦਾਂ ਕਰ ਲਈ। ਹੂੰ ਠੀਕ ਆ,
ਤੇ ਚਲੋ ਜੇ ਨਾ ਵੀ ਹੋਈ ਨਾ ਤੇ ਮੁੜ ਕੇ ਆਪੇ ਲੋਹੜੀ ਨੇ ਆਖਣਾ ਵੀ ਚੱਲ ਲੈ ਜਾਓ, ਹਨਾ। ਵੇਖ ਲਾਂਗੇ ਜਿਸ ਤਰ੍ਹਾਂ ਦਾ ਹਿਸਾਬ ਕਿਤਾਬ ਹੋਊਗਾ।
ਚੱਲ ਕੋਲ ਹੋਣਗੇ ਤੇ ਕਹਿਣ ਵਾਲੇ ਤੇ ਬਣਾਂਗੇ, ਠੀਕ ਨਹੀਂ?
ਹੂੰ ਹੂੰ ਤਾਂ ਹੀ ਮੈਂ ਕਹਿਣ ਡਈ ਵੀ ਲੈ ਹੀ ਆਉਣੀ ਮੈਂ ਨਾਲ ਪੈਸੇ।
ਹਾਂ,
ਤੇ ਗੱਲ ਸੁਣੋ ਮੇਰੀ, ਹੋਰ ਕਿੱਦਾਂ ਆਇਆ ਨਿਆਣੇ ਦਾ ਫੋਨ?
ਆਹੋ, ਆਇਆ ਸੀ ਤਰਨ ਦਾ।
ਹਾਂ।
ਹੁਣੇ ਹੋਣ ਰਹੀ ਗੱਲ ਤੇ ਮੈਂ ਉਹਨੂੰ ਦੱਸਿਆ ਸੀ।
ਅੱਛਾ। ਹਾਂ।
ਮੈਂ ਕਿਹਾ ਅਸੀਂ ਚੱਲੇ ਇਦਾਂ ਲਵਲੀ ਹੋਣਾ ਵੱਲ।
ਅੱਛਾ।
ਹੂੰ।
ਦੱਸ ਦਿੱਤਾ ਉਹਨੂੰ ਵੀ ਵਿਆਹ ਹੋ ਗਿਆ ਵੀਰ ਤੇਰੇ ਦਾ।
ਦੱਸਤਾ ਵਾ। ਆਹੋ।
ਅੱਛਾ ਚਲੋ, ਮੈਂ ਕਿਹਾ ਜੋਬਨ ਨੇ ਬੜਾ ਜ਼ੋਰ ਲਾਇਆ ਤੇ ਚਲੋ ਅਸੀਂ ਵੀ ਉਦਮ ਕੀਤਾ ਨਾਲ, ਤੇ ਇਹ ਆ ਵੀ ਪਰਿਵਾਰ ਜਿਹੜਾ ਇਕੱਠਾ ਹੋ ਗਿਆ।
ਉਹ ਵਧੀਆ ਹੋ ਗਿਆ ਵਾ, ਚੱਲ ਉਹਦਾ ਵੀ ਘਰ ਵਸਿਆ ਤੇ ਨਾਲੇ ਇਹ ਆ ਵੀ ਚੱਲ ਖੁਸ਼ੀ ਖੁਸ਼ੀ ਰਹਿਣ ਦੇ ਸਾਰੇ, ਹੁਣ ਵਧੀਆ ਹੋ ਗਿਆ।
ਆਹ ਚੱਲ ਹੁਣ ਜੋਤ ਵੀ ਆਪਣੇ ਘਰ ਸੌਖੀ ਆ।
ਹੁਣ ਤੇ ਇਹ ਵੀ ਰਮਨ ਹੋਣੀ ਵੀ ਉਹ ਤੋਂ ਬਗੈਰ ਸਾਹ ਨਹੀਂ ਲੈਂਦੀ। ਹੁਣ ਤੇ ਕਹਿੰਦੇ ਲਵਲੀ ਸਾਡੇ ਲਾਗੇ ਰਵੇ ਚੌਵੀ ਘੰਟੇ।
ਆਹੋ ਆਹੋ। ਹੂੰ ਹੂੰ।
ਠੀਕ ਹੈ ਨਾ?
ਕਹਿਣ ਵੀ ਕਿਉਂ ਨਾ, ਲਵਲੀ ਨੇ ਥੋੜਾ ਸਾਥ ਦਿੱਤਾ ਉਹਨਾਂ ਦਾ, ਕਿੱਦਾਂ ਦੇ ਹਾਲਾਤ ਸੀ ਉਦੋਂ ਬਣ ਗਏ ਇਹਨਾਂ ਦੇ।
ਹੂੰ। ਨਹੀਂ, ਵਧੀਆ ਕੀਤਾ।
ਹੈਂ, ਜਦੋਂ ਦਲਜੀਤ ਗਿਆ ਸੀ ਆਪਣੇ ਸਹੁਰੇ ਤੇ ਲਵਲੀ ਮੁੜ ਕੇ ਜਦੋਂ ਆਇਆ ਫੇਰ ਹੀ ਇਹਦੇ ਵਾਸ ਲੈਂਦਾ ਰਿਹਾ।
ਨਹੀਂ, ਉਹਨੇ ਵਧੀਆ ਕੀਤਾ ਵਾ, ਚਲੋ ਆਪਣਾ ਫਰਜ਼ ਸਮਝਿਆ ਉਹਨੇ। ਹੂੰ।
ਹਨਾ, ਉਹ ਦੋਵਾਂ ਜਣਿਆਂ ਦੇ ਹਾਲਾਤ ਕੀ ਬਣ ਗਏ।
ਬਿਲਕੁਲ ਬਿਲਕੁਲ। ਚੱਲ ਕੋਈ ਨਹੀਂ, ਇਦਾਂ ਦੇ ਦਿਨ ਆਉਂਦੇ ਜਾਂਦੇ ਰਹਿੰਦੇ ਆ, ਕੋਈ ਗੱਲ ਨਹੀਂ, ਬੰਦੇ ਨੂੰ ਸਮਝਣਾ ਚਾਹੀਦਾ ਵਾ, ਠੀਕ ਹੈ ਨਾ?
ਉਦੋਂ ਤਾਂ ਨਾ ਕੀ ਕਹਿੰਦੇ ਹੁੰਦੇ ਆ, ਜ਼ੋਰ ਸਿਰ ਤੇ ਨਾ ਤਲਵਾਰਾਂ ਮਾਰੀ ਦੀਆਂ ਨੇ ਵਾਰ ਨੂੰ ਹੀ, ਉਦੋਂ ਨਹੀਂ ਥੰਮੇ ਜਾਂਦੇ ਦੋਵੇਂ ਜੀ।
ਹੂੰ। ਇਦਾਂ ਹੀ ਆ।
ਤੇ ਇਹ ਆ ਵੀ ਹੁਣ ਅਕਲ ਟਿਕਾਣੇ ਆ ਗਈ ਆ। ਚਲੋ ਮੈਂ ਤਾਂ ਅੱਗੇ ਕਹਿਣ ਡਈ ਆ ਵੀ ਦੇਰ ਆਏ ਦਰੁਸਤ ਆਏ, ਜਦ ਸਮਝ ਤਾਂ ਲੱਗ ਗਈ ਨਾ ਆਪੇ।
ਚੱਲ ਕੋਈ ਗੱਲ ਨਹੀਂ।
ਹੈਂ, ਚਲੋ ਕੋਈ ਗੱਲ ਨਹੀਂ, ਚੱਲੀਏ ਫਿਰ, ਮੈਂ ਲੈ ਆਵਾਂ ਪੈਸੇ ਥੋੜ੍ਹੇ ਜਿਹੇ।
ਹਾਂ, ਪੈਸੇ ਤੂੰ ਫੜ ਲਿਆ ਤੇ ਚੱਲੀਏ, ਉਹਨਾਂ ਉਡੀਕਣਾ ਵਾ, ਹੋਰ ਨਾ ਮੁੜ ਕੇ ਫੇਰ ਫੋਨ ਕਰਦੇ।
ਹਾਂ। ਚਲ। ਅੱਛਾ ਅੱਛਾ, ਆਇਆ ਸੀ ਤੁਹਾਨੂੰ ਲਵਲੀ ਦਾ ਫੋਨ?
ਆਹ ਲਵਲੀ ਦਾ ਅੱਗੇ ਵੀ ਆਇਆ ਸੀਗਾ, ਹੋਈ ਮੇਰੀ ਗੱਲ।
ਚਲੋ ਮੈਂ ਪੈਸੇ ਲੈ ਕੇ ਆਈ।
ਹਾਂ ਲਿਆਓ, ਮੈਂ ਤਾਂ ਉਹ ਕਹਿਣ ਡਿਆ ਨੂੰ ਵੀ ਥੋੜ੍ਹੇ ਬਹੁਤੇ ਦੇ ਦਾਂਗੇ, ਚੱਲ ਅਗਲੇ ਨੂੰ ਹੁੰਦਾ ਵੀ ਚੱਲ ਕਿਸੇ ਦੇ ਔਖੇ ਵੇਲੇ ਕਿਤੇ ਮਦਦ ਕੀਤੀ ਕਿਸੇ ਦੀ।
ਸੰਦੀਪ, ਪਾਣੀ ਲੈ ਕੇ ਆਓ ਸਾਰਿਆਂ ਵਾਸਤੇ।
ਪ੍ਰਾਹੁਣਿਆਂ ਨੂੰ ਫੜਾ ਪੁੱਤ।
ਬਸ ਭਾਬੀ।
ਹੋਰ ਜੋਤ ਪੁੱਤ, ਪਿੰਡ ਠੀਕ ਠਾਕ ਸਭ?
ਹਾਂਜੀ ਤਾਈ ਜੀ, ਸਾਰੇ ਠੀਕ ਠਾਕ ਨੇ।
ਅੱਛਾ ਅੱਛਾ।
ਹਾਂਜੀ।
ਰੁਪਿੰਦਰ ਪੁੱਤ ਠੀਕ ਠਾਕ ਹੈ?
ਹਾਂਜੀ ਹਾਂਜੀ, ਵਧੀਆ ਤਾਈ ਜੀ, ਠੀਕ ਠਾਕ ਆ। ਤੁਸੀਂ ਦੱਸੋ ਆਪਣਾ।
ਪਿੰਡੋਂ? ਹਾਂ, ਮੈਂ ਵੀ ਠੀਕ ਠਾਕ, ਵਧੀਆ।
ਚਲੋ ਵਧੀਆ ਚਾਹੀਦਾ।
ਤੇ ਪਿੰਡੋਂ ਕਦੋਂ ਕੁ ਦਾ ਆਇਆ ਫੋਨ?
ਪਿੰਡੋਂ ਵੀ ਹੋਈ ਗਏ ਵਾਵਾ ਕਿੰਨੇ ਦਿਨ ਹੀ।
ਤੇ ਤੂੰ ਕਰ ਲੈਣਾ ਸੀ।
ਹਾਂਜੀ, ਬਸ ਇਦਾਂ ਟਾਈਮ ਜਿਹਾ ਨੀ ਲੱਗਾ ਕਰਨ ਦਾ, ਕੋਈ ਨਹੀਂ ਕਰਨੇ ਕਿਸੇ ਦਿਨ।
ਚੱਲ ਪੁੱਤ, ਮਾਵਾਂ ਨੂੰ ਵੀ ਹੁੰਦਾ ਵਾ ਧੀਆਂ ਫੋਨ ਕਰਨ, ਤੇ ਜੇ ਉਹਨਾਂ ਦਾ ਟਾਈਮ ਨਹੀਂ ਲੱਗਦਾ ਤੇ ਤੂੰ ਕਰਕੇ ਹਾਲ ਚਾਲ ਪੁੱਛ ਲਿਆ ਕਰ।
ਹਾਂਜੀ। ਆਹੋ ਨਹੀਂ, ਇਹ ਤੇ ਹੈ ਹੀ ਆ। ਨਹੀਂ ਨਹੀਂ, ਕੋਈ ਗੱਲ ਨਹੀਂ, ਕਰਾਂਗੇ ਕਿਸੇ ਦਿਨ। ਹਾਂਜੀ ਹਾਂਜੀ ਹਾਂਜੀ।
ਤੂੰ ਵੀ ਕੰਮ ਵਿੱਚ ਜ਼ਿਆਦਾ ਹੀ ਬਿਜੀ ਹੋ ਗਈ ਫਿਰ।
ਰਮਨ, ਆ ਤੂੰ ਨਾ ਸੋਭਾ ਹੀ ਖੱਟ ਲਈ ਆ ਜਿਹੜਾ ਲਵਲੀ ਦਾ ਰਿਸ਼ਤਾ ਕਰਾ ਦਿੱਤਾ। ਬਹੁਤ ਹੀ ਚੰਗੀ ਕੁੜੀ ਆ, ਹੁਣ ਨਾ ਅਸੀਂ ਬੜੇ ਖੁਸ਼ ਆ, ਬਹੁਤ ਹੀ ਵਧੀਆ ਹੋ ਗਿਆ।
ਚਲੋ ਭੈਣ ਜੀ, ਮੈਂ ਤਾਂ ਵਧੀਆ ਕਰਵਾਇਆ ਤੇ ਤੁਸੀਂ ਵੀ ਤਾਂ ਵਧੀਆ ਹੀ ਕਰਵਾਇਆ ਸੀ ਜੋਤ ਦਾ, ਤੇ ਮੈਂ ਕਿਹਾ ਇੱਕ ਤੁਸੀਂ ਕਰਵਾਇਆ ਵਾ, ਇੱਕ ਹੁਣ ਮੈਂ ਕਰਵਾ ਦਿੰਨੀ ਆ, ਕਿਸੇ ਨੂੰ ਗੁੱਸਾ ਗਿਲਾ ਨਾ ਰਵੇ।
ਤਾਂ ਹੀ ਫਿਰ ਮੈਂ ਤੈਨੂੰ ਰਮਨ, ਤਾਂ ਤੈਨੂੰ ਮੈਂ ਵਾਰੀ ਦੇ ਦਿੱਤੀ ਵੀ ਚੱਲ ਹੁਣ ਤੂੰ ਕਰਾ ਲਾ। ਵੇਖ ਜਵਾਈ ਵੀ ਸਾਡਾ ਕਿੰਨਾ ਚੰਗਾ ਤੇ ਉਧਰੋਂ ਨੂੰਹ ਵੀ ਬੜੀ ਚੰਗੀ ਆ ਗਈ।
ਚਲੋ ਭੈਣ ਜੀ, ਸਾਰਾ ਪਰਿਵਾਰ ਰਲ ਕੇ ਬੈਠੇ ਆ ਤੇ ਕਿੰਨਾ ਵਧੀਆ ਲੱਗਣ ਡਿਆ ਵਾ।
ਬਿਲਕੁਲ ਬਿਲਕੁਲ।
ਤੇ ਕੱਲੇ ਕੱਲੇ ਹੋਈਏ, ਕਿਸੇ ਦਾ ਮੂੰਹ ਇੱਧਰ ਨੂੰ ਹੋਵੇ, ਕਿਸੇ ਦਾ ਮੂੰਹ ਇੱਧਰ ਨੂੰ ਹੋਵੇ, ਉਹ ਵੀ ਨੀ ਚੰਗਾ ਲੱਗਦਾ।
ਚੱਲ ਪਰਿਵਾਰਾਂ ਵਿੱਚ ਮਾੜੇ ਮੋਟਿਆਂ ਦੀਆਂ ਗੱਲਾਂ ਹੋ ਹੀ ਜਾਂਦੀਆਂ, ਪਰ ਇਹ ਆ ਵੀ ਅਸੀਂ ਸਭ ਕੁਝ ਭੁਲਾ ਕੇ ਨਾ ਫਿਰ ਇਕੱਠੇ ਹੋ ਗਏ ਨਾ, ਤੇ ਉਹ ਵਧੀਆ ਗੱਲ ਹੈ।
ਉਹ ਵੇਖੋ, ਰਿਸ਼ਤੇ ਵੀ ਇਹੋ ਹੀ ਹੁੰਦੇ ਆ, ਠੀਕ ਹੈ ਨਾ? ਇਦਾਂ ਇੱਕ ਦੂਜੇ ਨਾਲ ਮਿਲੀਏ ਗਿਲੀਏ ਫੇਰ ਹੀ। ਉਦਾਂ ਹੁਣ ਖੋਖਲੇ ਰਿਸ਼ਤੇ ਕੀ ਕਰਨੇ ਆ? ਪਿਆਰ ਦਿਲ ਤੋਂ ਹੋਵੇ ਨਾ ਫੇਰ ਹੀ ਆ।
ਭਾਜੀ, ਬਾਕੀ ਤੁਸੀਂ ਇਹ ਆ ਵੀ ਲਵਲੀ ਹੋਣਾ ਦਾ ਸਾਥ ਬੜਾ ਦਿੱਤਾ ਵਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਆ। ਤੁਸੀਂ ਇੱਥੋਂ ਤੱਕ ਇਹਨਾਂ ਨੂੰ ਪਹੁੰਚਾਤਾ।
ਉਹ ਚਲੋ ਪ੍ਰਮਾਤਮਾ ਕਰਨ ਵਾਲਾ ਜੀ।
ਹਾਂਜੀ ਹਾਂਜੀ ਭਾਜੀ, ਬਾਕੀ ਇਹ ਆ ਵੀ ਚਲੋ ਜੋਤ ਵੀ ਆਪਣੇ ਘਰ ਖੁਸ਼ ਵਾ, ਵਧੀਆ ਰਿਸ਼ਤੇਦਾਰ ਮਿਲੇ ਉਹ ਵੀ।
ਹਾਂਜੀ।
ਚਲੋ ਇਹ ਸਾਰਾ ਕੰਮ ਭੈਣ ਭਰਾਵਾਂ ਦੇ ਸਹਿਯੋਗ ਨਾਲ ਹੀ ਹੁੰਦਾ ਵਾ।
ਬਿਲਕੁਲ ਬਿਲਕੁਲ।
ਤੇ ਇਹ ਆ ਵੀ ਸਾਰੇ ਜਾਣੇ ਖੁਸ਼ ਵਾ, ਬੱਚੇ ਵੀ ਆਪਣੇ ਘਰ ਥਾਂ ਥਾਈਂ, ਤਾਂ ਅਸੀਂ ਵੀ ਇਹਨਾਂ ਦੀ ਖੁਸ਼ੀ ਦੇ ਵਿੱਚ ਸ਼ਾਮਲ ਆ।
ਉਹ ਵੱਡੀ ਗੱਲ ਤੇ ਭਾਜੀ ਇਹ ਆ ਵੀ ਚੱਲ ਲਵਲੀ ਦਾ ਘਰ ਬਾਰ ਬਣ ਗਿਆ ਵਧੀਆ।
ਵੇਖੋ ਪੁੱਤ, ਅਸੀਂ ਤਾਂ ਹੁਣ ਆਪਣੀ ਜ਼ਿੰਮੇਵਾਰੀ ਜਿਹੜੀ ਨਾ ਬੜੀ ਵਧੀਆ ਤਰੀਕੇ ਨਾਲ ਨਿਭਾਈ ਆ। ਅਸੀਂ ਹੁਣ ਸੁਰਖਰੂ ਹੋ ਗਏ ਆ। ਹੁਣ ਤੁਸੀਂ ਸਾਰੇ ਬੱਚੇ ਨਾ ਰਲ ਮਿਲ ਕੇ ਟਾਈਮ ਕੱਢਿਓ, ਖੁਸ਼ ਰਹੋ ਸਾਰੇ ਜਾਣੇ, ਇੱਕ ਦੂਜੇ ਦਾ ਸਾਥ ਦਿਓ। ਪੁੱਤ, ਜਿਹੜੀ ਏਕੇ ਵਿੱਚ ਬਰਕਤ ਆ ਨਾ, ਕੱਲਿਆਂ ਵਿੱਚ ਉਹ ਬਰਕਤ ਹੈ ਨਹੀਂਗੀ। ਜਿਹੜੇ ਰਿਸ਼ਤੇ ਆ ਨਾ, ਅਸੀਂ ਖੋਖਲੇ ਨਹੀਂ ਰੱਖਣੇ, ਹੁਣ ਰਲ ਮਿਲ ਕੇ ਹੀ ਰਹਿਣਾ ਵਾ। ਏਦਾਂ ਹੀ ਹੱਸਦੇ ਖੇਡਦੇ ਹੀ ਸਾਰਾ ਪਰਿਵਾਰ ਇਕੱਠਾ ਹੋਵੇ ਨਾ, ਕਿੰਨਾ ਵਧੀਆ ਲੱਗਦਾ ਵਾ। ਮੈਨੂੰ ਤਾਂ ਅੱਜ ਨਾ ਸੱਚੀ ਬੜੀ ਖੁਸ਼ੀ ਹੋਈ ਆ ਵੀ ਆਪਾਂ ਸਾਰੇ ਜਾਣੇ ਰਲ ਮਿਲ ਕੇ ਬੈਠੇ ਆ ਇੱਥੇ।
ਰਮਨ, ਚੱਲ ਬੜੀਆਂ ਗੱਲਾਂ ਹੋ ਗਈਆਂ ਸੀ, ਪਰ ਇਹ ਆ ਵੀ ਤੂੰ ਸਭ ਕੁਝ ਤੂੰ ਸਾਂਭ ਲਿਆ ਆ ਤੇ ਇਸੇ ਗੱਲ ਵਿੱਚ ਹੀ ਨਾ ਸਾਡੀ ਖੁਸ਼ੀ ਆ। ਸਾਨੂੰ ਤਾਂ ਵੇਖ ਕੇ ਚਾਅ ਚੜ ਗਿਆ ਹੈ, ਤੂੰ ਅੱਗੇ ਵੀ ਸਾਰੇ ਕੰਮ ਕੀਤੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸਾਰੇ ਠੀਕ ਠਾਕ? ਵਧੀਆ ਜੀ। ਤੇ ਅੱਜ ਸਾਡੀ ਜਿਹੜੀ ਵੀਡੀਓ ਆ ਖੋਖਲੇ ਰਿਸ਼ਤੇ ਦਾ ਪਚੱਤਰਵਾਂ ਭਾਗ, ਪਚੱਤਰਵਾਂ ਛਿਹੱਤਰਵਾਂ ਪਚੱਤਰਵਾਂ ਭਾਗ ਜਿਹੜਾ ਆ ਉਹ ਕੰਪਲੀਟ ਹੋ ਗਿਆ ਆ ਤੇ ਨਾਲ ਹੀ ਵੀਡੀਓ ਦਾ ਅਸੀਂ ਕਰਤਾ ਹੈ ਦੀ ਐਂਡ। ਤੇ ਸਾਰਿਆਂ ਨੇ ਬੜਾ ਵਧੀਆ ਰਿਸਪੌਂਸ ਦਿੱਤਾ, ਵਧੀਆ ਲੱਗੀ ਵੀਡੀਓ ਸਾਰਿਆਂ ਨੂੰ। ਤੇ ਅਗਲੀ ਵੀਡੀਓ ਦੇ ਨਾਲ ਫਿਰ ਤੋਂ ਜਲਦੀ ਤੋਂ ਆਵਾਂਗੇ ਵਾਪਸ ਤੇ ਕੋਸ਼ਿਸ਼ ਕਰਾਂਗੇ ਕਿ ਵਧੀਆ ਤੋਂ ਵਧੀਆ ਵੀਡੀਓਜ਼ ਜਿਹੜੀਆਂ ਨੇ ਅੱਗੇ ਵੀ ਆਉਂਦੀਆਂ ਰਹਿਣ। ਤੇ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਦਾ ਲੱਗਾ ਬਈ?
ਬਹੁਤ ਮੇਰਾ ਤਾਂ ਸੀਨ ਹੀ ਨਹੀਂ ਆਇਆ ਸਾਰੀ ਵੀਡੀਓ ਐਂਡ ਤੇ ਆ ਕੇ ਪਿਆ।
ਬਹੁਤ ਵਧੀਆ ਜੀ।
ਜੱਟ ਰਿਹਾ ਵੀਡੀਓ 'ਚ ਵੇਲਾ।
ਕੋਈ ਨਹੀਂ, ਅਗਲੀ ਵੀਡੀਓ 'ਚ ਫਾਈਲ ਆਵਾਂਗੇ।
ਜਿਸ ਤਰ੍ਹਾਂ ਤੁਸੀਂ ਅੱਗੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿੱਤਾ, ਅਸੀਂ ਜਲਦੀ ਨਵੀਂ ਵੀਡੀਓ ਲੈ ਕੇ ਆਵਾਂਗੇ, ਉਹਨੂੰ ਵੀ ਤੁਸੀਂ ਸਾਰੇ ਭੈਣ ਭਰਾ ਇਦਾਂ ਹੀ ਪਿਆਰ ਦਿਓ। ਤੇ ਜਿੱਥੇ ਕਿਤੇ ਗਲਤੀ ਹੋ ਜਾਂਦੀ ਆ, ਕਮੀ ਪੇਸ਼ੀ ਰਹਿ ਜਾਂਦੀ ਆ, ਤੁਸੀਂ ਸਾਨੂੰ ਜ਼ਰੂਰ ਦੱਸਿਆ ਕਰੋ ਵੀ ਇੱਥੇ ਤੁਸੀਂ ਗਲਤ ਜੇ। ਅੱਗੇ ਤੋਂ ਅਸੀਂ ਆਪਣੀ ਗਲਤੀ ਵੀ ਸੁਧਾਰਾਂਗੇ ਜ਼ਰੂਰ। ਠੀਕ ਆ ਜੀ, ਤੁਸੀਂ ਬੋਲਣਾ ਚਾਹੋਗੇ ਕੁਝ?
ਇਹ ਕੀ ਬੋਲਣਾ।
ਠੀਕ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨਾ ਸਾਥ ਦਿੱਤਾ। ਅੱਗੇ ਅਸੀਂ ਨਵੀਂ ਵੀਡੀਓ ਲੈ ਕੇ ਆਵਾਂਗੇ ਤੇ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਤੇ ਅਸੀਂ ਵੀ ਨਾਲ ਵੀ ਕੋਸ਼ਿਸ਼ ਵੱਧ ਤੋਂ ਵੱਧ ਕਰਾਂਗੇ ਕਿ ਵਧੀਆ ਕਰਨ ਦੀ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ ਜਿਨ੍ਹਾਂ ਨੇ ਸਾਡੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ ਤੇ ਅੱਗੇ ਵੀ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ।
ਤੇ ਅਗਲੀ ਵੀਡੀਓ 'ਚ ਵੇਖੋ ਹੁਣ ਮੈਨੂੰ ਰੋਲ ਕਿਹੜਾ ਮਿਲਦਾ ਵਾ, ਜਿਹੜਾ ਮਿਲੂਗਾ ਉਸ ਹਿਸਾਬ ਨਾਲ ਨਿਭਾਵਾਂਗੇ।
ਹਾਂਜੀ।
ਭਈਏ ਦਾ ਰੋਲ ਆਣਾ,
ਭਈਏ ਭਈਏ ਦਾ ਨਾ ਤੇਰੀ ਪੱਠੇ ਪੁੱਠੇ ਵੱਡਿਆਂ ਵਾਹਵਾ ਚਿਰ ਹੋ ਗਿਆ ਹੁਣ।
ਧੰਨਵਾਦ ਜੀ ਸਾਰਿਆਂ ਦਾ ਜਿਨ੍ਹਾਂ ਨੇ ਸਾਡੀ ਵੀਡੀਓ ਵੇਖਦੇ ਆ, ਇਦਾਂ ਹੀ ਸਾਨੂੰ ਪਿਆਰ ਕਰਦੇ ਰਹੋ।
ਤੇ ਅਸੀਂ ਅੱਗੇ ਵੀ ਵਧੀਆ ਵੀਡੀਓ ਲੈ ਕੇ ਆਵਾਂਗੇ, ਅੱਗੇ ਵੀ ਇਦਾਂ ਪਿਆਰ ਦਿੰਦੇ ਰਹੋ ਜੀ। ਓ very good.